ਸੋਰਠ ਮਹੱਲਾ ਪੰਜਵਾਂ। ਗੁਰ ਪੂਰਾ ਭੇਟਿਓ ਵਡ ਭਾਗੀ, ਮਨੈ ਭਇਆ ਪਰਗਾਸਾ। ਕੋਇ ਨ ਪਹੁੰਚਨ ਹਾਰਾ ਦੂਜਾ, ਆਪਣੇ ਸਾਹਿਬ ਕਾ ਪਰਵਾਸਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਨੌਂ ਤੇ ਸ਼ੋਭਨੀਕ ਸੋਰਠ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦਾ ਇਹ ਪਾਵਨ ਸ਼ਬਦ ਅੱਜ ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚੋਂ ਅੰਮ੍ਰਿਤ ਵੇਲੇ ਦਾ ਹੁਕਮ ਬਖਸ਼ੇ ਹੋ ਰਿਹਾ ਹੈ ਕਿ ਵੱਡੇ ਭਾਗਾਂ ਨਾਲ, ਵੱਡੀ ਕਿਸਮਤ ਨਾਲ ਮੈਨੂੰ ਗੁਰੂ ਦਾ ਦਰਸ਼ਨ ਪ੍ਰਾਪਤ ਹੋ ਗਿਆ ਹੈ, ਮੈਂ ਗੁਰੂ ਪਾ ਲਿਆ ਹੈ ਤੇ ਮੇਰੇ ਮਨ ਵਿੱਚ ਆਤਮਿਕ ਜੀਵਨ ਦੀ ਰੋਸ਼ਨੀ ਹੋ ਗਈ ਹੈ, ਸੂਝ ਪੈਦਾ ਹੋ ਗਈ ਹੈ। ਮਹਾਰਾਜ ਕਹਿੰਦੇ ਮੈਨੂੰ ਇਹੋ ਜਿਹੇ ਏਡੇ ਵੱਡੇ ਪਰਮੇਸ਼ਰ ਦਾ ਭਰਵਾਸਾ ਬਣ ਗਿਆ, ਆਸਰਾ ਬਣ ਗਿਆ ਵਾ ਕਿ ਉਹਦੇ ਵਰਗਾ ਹੋਰ ਦੁਨੀਆ ਦੇ ਉੱਤੇ ਕੋਈ ਵੀ ਨਹੀਂ ਹੈ, ਉਸ ਦੀ ਕੋਈ ਬਰਾਬਰੀ ਨਹੀਂ ਕਰ ਸਕਦਾ, ਉਹ ਸਭ ਤੋਂ ਵੱਡਾ ਹੈ। ਆਪਣੇ ਸਤਿਗੁਰ ਕੈ ਬਲਿਹਾਰੈ, ਆਗੈ ਸੁਖ ਪਾਛੈ ਸੁਖ ਸਹਿਜਾ ਘਰ ਆਨੰਦ ਹਮਾਰੇ। ਰਹਾਉ। ਮੈਂ ਆਪਣਾ ਬਲ ਹੀ ਹਾਰ ਦਿੱਤਾ ਹੈ, ਮੈਂ ਗੁਰੂ ਦੀ ਸੱਤਿਆ ਨੂੰ ਵਰਤਣ ਲੱਗ ਪਿਆ ਹਾਂ, ਜਿਸ ਦੇ ਨਾਲ ਮਹਾਰਾਜ ਕਹਿੰਦੇ ਇਸ ਸਮੇਂ ਦੇ ਵਿੱਚ ਵੀ ਮੈਨੂੰ ਆਨੰਦ ਸੁਖ ਪ੍ਰਾਪਤ ਹੋ ਗਿਆ ਹੈ ਤੇ ਇਹੋ ਜਿਹੀ ਉਹ ਅਵਸਥਾ ਹੈ ਕਿ ਉਹ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਾਇਮ ਰਹੇਗੀ। ਮਹਾਰਾਜ ਹੁਕਮ ਕਰਦੇ ਹਨ ਕਿ ਤੁਸੀਂ ਵੀ ਇਸ ਅਵਸਥਾ ਤੇ ਪਹੁੰਚ ਜਾਓ। ਅੰਤਰ ਜਾਮੀ ਕਰਣੇ ਹਾਰਾ, ਸੋਈ ਖਸਮ ਹਮਾਰਾ। ਨਿਰਭਉ ਭੈ ਗੁਰ ਚਰਣੀ ਲਾਗੈ, ਇਕ ਰਾਮ ਨਾਮ ਆਧਾਰਾ। ਜੋ ਸਾਰਿਆਂ ਦੇ ਦਿਲਾਂ ਦੀਆਂ ਜਾਣਨ ਵਾਲਾ ਹੈ, ਉਹੀ ਆਪਣਾ ਖਸਮ ਹੈ, ਉਹੀ ਮਾਲਕ ਹੈ। ਉਸ ਦੇ ਚਰਨੀ ਲੱਗਿਆ, ਉਸ ਦੇ ਦੱਸੇ ਰਾਹ ਤੇ ਤੁਰਿਆ, ਹੁਕਮ ਮੰਨਿਆ, ਕੋਈ ਡਰ ਨਹੀਂ ਪੋ ਸਕਦਾ ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਮ ਦਾ ਆਸਰਾ ਬਣ ਗਿਆ। ਸਫਲ ਦਰਸ਼ਨ ਆਕਾਲ ਮੂਰਤ, ਪ੍ਰਭ ਹੈ ਵੀ ਹੋਵਨ ਹਾਰਾ, ਪ੍ਰਭ ਹੈ ਵੀ ਹੋਵਨ ਹਾਰਾ। ਕੰਠ ਲਗਾਏ ਆਪਣੇ ਜਨ ਰਾਖੇ, ਆਪਣੀ ਪ੍ਰੀਤ ਪਿਆਰਾ। ਮਹਾਰਾਜ ਕਹਿੰਦੇ ਉਹ ਖਾਸ ਮੂਰਤ ਨਹੀਂ ਹੈ ਉਸਦੀ, ਉਸਦਾ ਜੋ ਦਰਸ਼ਨ ਹੈ ਉਹ ਆਦਮੀ ਨੂੰ ਸਫਲਤਾ ਬਖਸ਼ ਦਿੰਦਾ ਹੈ। ਉਸ ਦੀ ਜੋ ਪ੍ਰਭੂ ਦੀ ਜੋਤ ਹੈ ਉਹ ਹੁਣ ਵੀ ਮੌਜੂਦ ਹੈ ਤੇ ਅਗਾਂਹ ਵੀ ਰਹੇਗੀ। ਜਿਨ੍ਹਾਂ ਨਾਲ ਆਪਣੇ ਸ਼ਬਦ ਦਾ ਪਿਆਰ ਪਵਾ ਲੈਂਦਾ ਹੈ, ਉਹਨਾਂ ਨੂੰ ਆਪਣਾ ਜਨ ਬਣਾ ਲੈਂਦਾ ਹੈ, ਉਹਨਾਂ ਨੂੰ ਗਲ ਨਾਲ ਲਾ ਕੇ ਰੱਖਦਾ ਹੈ, ਉਸ ਦੀ ਰਖਵਾਲੀ ਕਰਦਾ ਹੈ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ। ਨਾਨਕ ਕੋ ਗੁਰ ਪੂਰਾ ਭੇਟਿਓ, ਸਗਲੇ ਦੂਖ ਬਿਨਾਸੇ।
ਪਰਮੇਸ਼ਰ ਦੀ ਵਡਿਆਈ ਕਹਿ ਕਹਿਣ ਕਥਨ ਤੋਂ ਬਾਹਰ ਹੈ, ਉਹ ਬਹੁਤ ਵੱਡੀ ਹੈ, ਉਸ ਦੀ ਜੋ ਸੋਭਾ ਹੈ ਉਹ ਹੈਰਾਨ ਕਰ ਦੇਣ ਵਾਲੀ ਹੈ ਤੇ ਜਿਸ ਨੂੰ ਪ੍ਰਾਪਤੀ ਹੋ ਜਾਂਦੀ ਹੈ ਉਸ ਦੇ ਸਾਰੇ ਕੰਮ ਰਾਸ ਆ ਜਾਂਦੇ ਹਨ, ਉਸ ਦੇ ਸਾਰੇ ਕੰਮ ਹੋਣ ਲੱਗ ਪੈਂਦੇ ਹਨ। ਧੰਨ ਗੁਰੂ ਨਾਨਕ ਦੇਵ ਜੀ ਦਾ ਨਾਮ ਲੈ ਕੇ ਮਹਾਰਾਜ ਕਹਿੰਦੇ ਉਹਦਾ ਜੋ ਦਰਸ਼ਨ ਹੈ ਗੁਰੂ ਦਾ, ਉਹ ਕਰਨ ਦੇ ਨਾਲ, ਗੁਰੂ ਦੀ ਪ੍ਰਾਪਤੀ ਕਰਨ ਦੇ ਨਾਲ ਸਾਰੇ ਦੁੱਖ ਦੂਰ ਹੋ ਜਾਂਦੇ ਹਨ। ਡਿਠੇ ਸਭੈ ਥਾਵ ਨਹੀਂ ਤੁਧ ਜਿਹਾ, ਡਿਠੇ ਸਭੈ ਥਾਵ। ਬਦੋ ਪੁਰਖ ਬਿਦਾਤੈ ਤਾਂ ਤੂੰ ਸੋਹਿਆ, ਤਾਂ ਤੂੰ ਸੋਹਿਆ। ਡਿਠੇ ਸਭੈ ਥਾਵ। ਵਸਦੀ ਸਗਨ ਅਪਾਰ, ਅਨੂਪ ਰਾਮਦਾਸ ਪੁਰ, ਅਨੂਪ ਰਾਮਦਾਸ ਪੁਰ। ਡਿਠੇ ਸਭੈ ਥਾਵ। ਹਰਿਆ ਨਾਨਕ ਕਸ ਮਲ ਜਾਏ, ਨਾਇ ਰਾਮਦਾਸ ਸਰ, ਨਾਇ ਰਾਮਦਾਸ ਸਰ। ਡਿਠੇ ਸਭੈ ਥਾਂ, ਡਿਠੇ ਸਭੈ ਥਾਂ ਨਹੀਂ ਤੁਧ ਜਿਹਾ।